ਹੇ ਸੱਚੇ ਬਾਦਸ਼ਾਹ, ਮਾਂ ਦੀ ਦਵਾਈ ਲਿਆਉਣੀ ਸੀ, ਮਾਲਕ ਨੇ ਤਾਂ ਹਜੇ ਪੈਸੇ ਵੀ ਨਹੀਂ ਦਿੱਤੇ। ਹੁਣ ਕਿਵੇਂ ਗੁਜ਼ਾਰਾ ਚੱਲੂਗਾ? ਚੱਲ ਹੁਣ ਤਾਂ ਤੇਰੇ ਸਹਾਰੇ ਗੱਲ ਆ ਮਾਲਕਾ।
ਇੱਕ ਤਾਂ ਜ਼ਿੰਦਗੀ 'ਚ ਪਹਿਲਾਂ ਹੀ ਮੁਸ਼ਕਲਾਂ ਬਹੁਤ ਨੇ, ਆ ਇੱਕ ਆ ਮੰਗੂ ਨੇ ਤਪਾ ਰੱਖਿਆ ਹੈਗਾ, ਇਹ ਵੀ ਦਿਨੋਂ ਦਿਨ ਬਹੁਤ ਜ਼ਿਆਦਾ ਤਪਾਉਣ ਲੱਗ ਗਿਆ। ਹੁਣ ਮੈਂ ਬਣਾਉਣਾ ਜੀ ਰੇਲ, ਇਹਨੇ ਆਹ ਦੋ ਪਲੇਟਾਂ ਹੋਰ ਤੋੜਤੀਆਂ। ਉਹ ਮੰਗੂ, ਇੱਧਰ ਆ ਤੂੰ, ਮੇਰੀ ਗੱਲ ਸੁਣ, ਨਿੱਤ ਨਵਾਂ ਨੁਕਸਾਨ ਕਰ ਦਿੰਨਾ ਹੈਗਾ, ਰੋਜ਼ ਨਿੱਤ ਨਵਾਂ ਸਿਆਪਾ ਪਾਈ ਰੱਖ ਦਾਂਗਾ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ, ਆਜੋ ਆਜੋ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂ, ਬਹੁਤ ਵਧੀਆ, ਠੀਕ ਠਾਕ, ਤੁਸੀਂ ਦੱਸੋ ਸਰਦਾਰ ਸਾਹਿਬ?
ਸਿਹਤਾਂ ਠੀਕ?
ਤੂੰ ਬੈਠੋ ਫਿਰ।
ਆ ਜਾਓ, ਭੇਜ ਦਿਓ ਮੁੰਡਾ, ਜਲਦੀ ਭੇਜ ਦਿਓ ਥੋੜ੍ਹਾ ਜਿਹਾ।
ਹਾਂਜੀ ਹਾਂ, ਮੈਂ ਭੇਜਦਾ, ਬੈਠੋ ਤੁਸੀਂ।
ਓਕੇ ਜੀ।
ਮੰਗੂ, ਜਾ ਆਰਡਰ ਲੈ ਸਰਦਾਰ ਸਾਹਿਬ ਦਾ। ਮੰਗੂ, ਆ ਮੈਨੂ ਕਾਰਡ ਲੈ ਕੇ ਜਾ।
ਹਾਂ ਸਰਦਾਰ ਜੀ, ਕੀ ਖਾਓਗੇ?
ਮੰਗੂ, ਉਰੇ ਆ, ਗੱਲ ਸੁਣ ਮੇਰੀ।
ਹਾਂਜੀ ਸਰ, ਮੈਨੂੰ ਬੁਲਾਇਆ ਜੀ ਤੁਸੀਂ?
ਹਾਂ ਮੰਗੂ, ਮੇਰੇ ਬੂਟਾਂ ਦਾ ਕੱਪੜਾ ਮਾਰ, ਮੈਂ ਥੋੜਾ ਬਾਹਰ ਕੰਮ ਜਾ ਕੇ ਆਉਣਾਗਾ, ਠੀਕ ਹੈ?
ਕਰ ਦਿੰਦਾ ਜੀ।
ਕਮਾਲ ਦੀ ਗੱਲ ਆ ਜਨਾਬ, ਆ ਮੈਂ ਆਰਡਰ ਉਡੀਕੀ ਜਾਂਦਾ ਤੇ ਤੁਸੀਂ ਮੁੰਡੇ ਨੂੰ ਇੱਥੇ ਜੋੜੇ ਸਾਫ਼ ਕਰਨ ਲਈ ਬੈਠੇ ਹੋ। ਹੈਂ, ਚੰਗੇ ਬੰਦੇ ਹੋ ਜੀ ਤੁਸੀਂ। ਇਹ ਤਾਂ ਨੌਕਰੀ ਦੇ ਨਾਂ ਤੇ ਜ਼ੁਲਮ ਹੈ ਯਾਰ, ਤੁਹਾਨੂੰ ਸੋਚਣਾ ਚਾਹੀਦਾ।
ਸਰਦਾਰ ਸਾਹਿਬ, ਇਹ ਮੇਰਾ ਹੋਟਲ ਹੈ, ਇੱਥੇ ਮੇਰੇ ਕਾਨੂੰਨ ਨੇਗੇ, ਤੁਸੀਂ ਆਪਣਾ ਖਾਣਾ ਖਾਓ ਤੇ ਮੈਨੂੰ ਉਪਦੇਸ਼ ਨਾ ਦਿਓ।
ਮੇਰੀ ਮਾਂ ਬਹੁਤ ਬਿਮਾਰ ਆ, ਕਿਰਪਾ ਕਰਕੇ ਮੈਨੂੰ ਮਹੀਨੇ ਤਨਖਾਹ ਦੇ ਦਿਓ, ਮੈਨੂੰ ਪੈਸਿਆਂ ਦੀ ਬਹੁਤ ਲੋੜ ਆ।
ਤੈਨੂੰ ਪਤਾ ਨਹੀਂ ਲੱਗਦਾ ਹੈਗਾ ਮੈਂ ਸਰਦਾਰ ਸਾਹਿਬ ਨਾਲ ਗੱਲ ਕਰ ਰਿਹਾ ਹੈਗਾ, ਐਂ ਵਿੱਚ ਬੋਲੀ ਜਾਂਦਾ ਹੈਗਾ।
ਮੈਨੂੰ ਮਹੀਨੇ ਤਨਖਾਹ ਦੇ ਦਿਓ, ਮੈਨੂੰ ਪੈਸਿਆਂ ਦੀ ਬਹੁਤ ਲੋੜ ਆ।
ਇਹ ਮਾਂ ਬਿਮਾਰ ਆ, ਕੀ ਤੁਹਾਡੇ ਤੋਂ ਪੈਸੇ ਨਹੀਂ ਮੰਗੂ, ਹੋਰ ਕਿਤੋਂ ਮੰਗੂ? ਤੁਸੀਂ ਕਿਉਂ ਨਹੀਂ ਪੈਸੇ ਦਿੰਦੇ ਇਹਨੂੰ? ਆ ਲੈ, ਮੈਂ ਦਿੰਦਾ ਤੈਨੂੰ ਪੈਸੇ, ਆ ਫੜ, ਆਪਦੀ ਮਾਂ ਦਾ ਇਲਾਜ ਕਰਵਾ ਲਈ, ਠੀਕ ਹੈ ਨਾ? ਸਰ, ਤੁਹਾਡੇ ਕੋਲ ਕਾਹਦੀਆਂ ਕਮੀਆਂ ਨੇ? ਤੁਹਾਨੂੰ ਇਹੋ ਜਿਹੇ ਲੋਕਾਂ ਦੇ ਨਾਲ ਖੜਨਾ ਚਾਹੀਦਾ। ਜੇ ਤੁਸੀਂ ਇੱਥੇ ਨਹੀਂ ਖੜ ਸਕਦੇ, ਫਿਰ ਹੋਰ ਕਿੱਥੇ ਖੜੋਗੇ?
ਕੋਈ ਫਾਇਦਾ ਨਹੀਂ ਤੁਹਾਡੀਆਂ ਪ੍ਰਾਪਰਟੀਆਂ ਦਾ, ਤੁਹਾਡੀਆਂ ਜ਼ਿੰਦਗੀਆਂ ਦਾ, ਤੁਹਾਡੀਆਂ ਪ੍ਰਾਪਰਟੀਆਂ ਦਾ ਫੇਰ ਫਾਇਦਾ ਹੈ ਦੁਨੀਆ ਤੇ, ਜੇ ਇਹੋ ਜਿਹੇ ਲੋਕਾਂ ਦੇ ਨਾਲ ਖੜੋਗੇ। ਜੇ ਤੁਸੀਂ ਇਹਨਾਂ ਨੂੰ ਪਸ਼ੂ ਸਮਝ ਕੇ ਇਹਨਾਂ ਤੇ ਅਤਿਆਚਾਰ ਕਰਦੇ ਰਹੋਗੇ, ਭਲਾ ਇਹ ਕਿੱਥੇ ਜਾਣਗੇ ਦੱਸੋ? ਸਰਦਾਰ ਜੀ, ਮੇਰੀ ਗੱਲ ਸੁਣ ਲਓ ਇੱਕ, ਮਜ਼ਦੂਰ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਪਹਿਲਾਂ ਇਹਦੀ ਮਿਹਨਤ ਇਹਨੂੰ ਮਿਲਣੀ ਚਾਹੀਦੀ ਹੈ, ਤੇ ਤੁਸੀਂ ਇੱਕ ਮਹੀਨੇ ਦੀ ਇਹਨੂੰ ਸੈਲਰੀ ਨਹੀਂ ਦਿੱਤੀ, ਇਹਦੀ ਮਾਂ ਬਿਮਾਰ ਪਈ ਹੈ। ਵਧੀਆ ਨਹੀਂ ਲੱਗੀ ਤੁਹਾਡੀ ਗੱਲ ਇਹ ਮੈਨੂੰ, ਬਿਲਕੁਲ ਹੀ ਨਹੀਂ ਵਧੀਆ ਲੱਗੀ।
ਸਰਦਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਆਪਦੀ ਮਾਂ ਦੀ ਦਵਾਈ ਲਿਆਉਣੀ ਸੀ, ਮੇਰੀ ਜ਼ਰੂਰਤ ਪੂਰੀ ਹੋ ਗਈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ।
ਉਹ ਨਹੀਂ ਨਹੀਂ ਪੁੱਤ, ਇਹਦੇ 'ਚ ਜ਼ਰੂਰਤ ਵਾਲੀ ਕਿਹੜੀ ਗੱਲ ਸੀ? ਇਹ ਤਾਂ ਧਰਮ ਹੁੰਦਾਗਾ ਕਿਸੇ ਲੋੜਵੰਦ ਦੇ ਨਾਲ ਖੜ ਜਾਣਾ। ਕੱਲਾ ਮਹਿਲ ਬਣਾ ਲੈਣੇ, ਕੋਠੀਆਂ ਬਣਾ ਲੈਣੀਆਂ, ਇਹ ਥੋੜਾ ਹੁੰਦਾ। ਇਨਸਾਨ ਨੂੰ ਇਨਸਾਨ ਦੇ ਨਾਲ ਖੜਨਾ ਚਾਹੀਦਾ। ਕੋਈ ਗੱਲ ਨਹੀਂ, ਤੂੰ ਹੁਣ ਆਪਦੀ ਮਾਂ ਦੀ ਦਵਾਈ ਲੈ ਲਈ, ਠੀਕ ਆ ਨਾ? ਤੇ ਮੈਂ ਕਾਹਲੀ ਦੇ ਵਿੱਚ ਆ, ਹੁਣ ਫੇਰ ਆਉਂਗਾ ਕਦੇ, ਠੀਕ ਹੈ? ਚੰਗਾ ਸਰਦਾਰ ਜੀ, ਥੋੜਾ ਜਿਹਾ ਖਾਣੇ ਵਾਲਾ ਟਾਈਮ ਤਾਂ ਇੱਥੇ ਹੀ ਲੰਘ ਗਿਆ, ਫੇਰ ਮਿਲਦਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸ਼ੁਕਰੀਆ ਸਰਦਾਰ ਸਾਹਿਬ ਤੁਹਾਡਾ, ਆਉਂਦੇ ਜਾਂਦੇ ਰਿਹਾ ਕਰੋ। ਜੋ ਇਸ ਵਾਰ ਗਲਤੀ ਹੋਈ ਆ, ਉਹ ਅਗਲੀ ਵਾਰ ਨਹੀਂ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ, ਜਿਉਂਦੇ ਵਸਦੇ ਰਹੋ।
ਬਹੁਤ ਬਹੁਤ ਬਹੁਤ।
ਚੰਗਾ ਜੀ, ਸਤਿ ਸ਼੍ਰੀ ਅਕਾਲ। ਹੈਲੋ, ਹਾਂਜੀ, ਹੈਂ? ਮੈਂ ਕਿੰਗ ਢਾਬੇ ਵਾਲਿਆਂ ਦੇ ਖੜਾ ਸੀ। ਕਿਵੇਂ ਸੀ? ਨਹੀਂ ਨਹੀਂ, ਬੋਲੋ ਬੋਲੋ ਬੋਲੋ, ਮੈਂ ਸੁਣ ਰਿਹਾ। ਮੈਂ ਗੱਡੀ 'ਚ ਫੇਰ ਹੀ ਜਾਊਂਗਾ, ਪਹਿਲਾਂ ਤੁਹਾਡੇ ਨਾਲ ਗੱਲ ਕਰਕੇ ਫੇਰ ਜਾਊਂ। ਦੱਸੋ। ਉਹ ਨਹੀਂ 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 ਨਹੀਂ, ਹੈਂ? ਉਹ ਜੇ ਖਾਣਾ ਖਾਣਾ ਤਾਂ ਫਿਰ ਇੱਥੇ ਆਓ ਨਾ ਕਿੰਗ ਢਾਬੇ ਤੇ, ਨਾਲੇ ਰੇਟ ਸਸਤਾ, ਨਾਲੇ ਪਲੇਟ ਸਸਤੀ, ਨਾਲੇ ਮੁਲਾਜ਼ਮ ਮੈਂ ਕਹਿੰਦਾ ਓਹੋ ਹੋ ਐਨੀ ਇੱਜ਼ਤ ਕਰਦੇ ਆ ਵੀ ਰਹੇ ਰੱਬ ਦਾ ਨਾਂ। ਨਹੀਂ, ਮੈਂ ਤਾਂ ਨਹੀਂ ਹੁਣ, ਮੈਂ ਤਾਂ ਦੇਖੋ ਚੱਲਿਆ, ਮੈਨੂੰ ਕਾਹਲੀ ਆ, ਤੁਸੀਂ ਆ ਜਾਓ ਬਸ, ਇੱਥੇ ਖਾਣਾ ਖਾ ਕੇ ਜਾਇਓ। ਬਹੁਤ ਵਧੀਆ ਬੰਦੇ ਨੇ, ਬਹੁਤ ਵਧੀਆ ਮੁਲਾਜ਼ਮ ਨੇ, ਤੇ ਤੁਸੀਂ ਪਲੀਜ਼ ਜ਼ਰੂਰ ਆਇਓ। ਸਰਦਾਰ, ਉਹ ਸਰਦਾਰ ਦੀ ਤਾਂ ਮੈਂ ਲਾਤੀ ਕਲਾਸ ਅੱਜ, ਹੁਣ ਨਹੀਂ ਕਿਸੇ ਨੂੰ ਅੱਗੇ ਤੋਂ ਮਾੜਾ ਕਹਿੰਦਾ। ਆ ਜਾਓ ਆ ਜਾਓ, ਚਲੋ ਠੀਕ ਹੈ, ਓਕੇ। ਸੋ ਹਾਂਜੀ ਦੋਸਤੋ, ਜਿੰਨੇ ਵੀ ਸਾਡੀ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਪਿਆਰ ਦਿਆ ਕਰੋ। ਸਟਾਰ ਭੇਜ ਕੇ, ਸਬਸਕ੍ਰਾਈਬ ਕਰਕੇ ਸਾਡਾ ਵੱਧ ਤੋਂ ਵੱਧ ਮਾਣ ਵਧਾਓ। ਜਿੰਨੇ ਵੀ ਸਾਡੇ ਨਾਲ ਫੈਮਿਲੀ ਜੁੜੇ ਹੋ, ਤੁਹਾਡੇ ਸਦਕਾ ਹੀ ਅਸੀਂ ਅੱਗੇ ਜਾ ਸਕਦੇ ਹਾਂ। ਤੁਹਾਡੀ ਸਪੋਰਟ ਦੀ ਲੋੜ ਹੈ, ਸਾਰੇ ਮਾਣ ਬਖਸ਼ਿਆ ਕਰੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ ਜੀ।